ਹਾਂਜੀ ਬਾਈ ਜੀ, ਟੋਰਾਂਟੋ ਗੋਟ ਸ਼ੋਅ ਤੇ ਤੁਹਾਨੂੰ ਸੈਨਨ ਬਰੀਡ ਦੀਆਂ ਬੱਕਰੀਆਂ ਦਿਖਾ ਦਈਏ। HF ਗਾਵਾਂ ਵਰਗੇ ਚੱਡੇ ਆ ਇਹਨਾਂ ਦੇ ਤੇ ਬਾਹਰ ਨੂੰ ਦਿਖਾਵੇ ਵਾਲੇ। ਇਹ ਬੱਕਰੀ ਦੀ ਜੇ ਗੱਲ ਕਰੀਏ, ਇਹ 5000 ਦੀ ਸੇਮ ਬਰੀਡ ਦੀ, ਕਿਉਂਕਿ ਮਾਲਕ ਤੋਂ ਪੁੱਛਿਆ ਵੀ ਸੇਮ ਕਰੈਕਟਰ ਵਾਲੀ ਜੇ ਅਸੀਂ ਬੱਕਰੀ ਖਰੀਦਣੀ ਹੋਵੇ ਤਾਂ 5000 ਦੀ ਇਹ ਮਿਲ ਜਾਂਦੀ ਆ। ਜੇ ਇੰਡੀਆ ਦੇ ਹਿਸਾਬ ਨਾਲ ਲਾਈਏ 3 ਲੱਖ ਰੁਪਈਏ ਦੀ, 3 ਲੱਖ ਰੁਪਏ ਦੀ ਬੱਕਰੀ ਆ ਇਹ। ਤੇ ਫਿਰ ਦੁੱਧ ਦੀ ਗੱਲ ਕਰੀਏ, ਦੁੱਧ ਇਹ 6 ਕਿਲੋ ਤੱਕ ਦੁੱਧ ਦੇ ਦਿੰਦੀ ਆ ਦਿਨ ਦਾ, 6 ਕਿਲੋ ਤੱਕ ਮਾਲਕ ਦੇ ਕਹਿਣ ਮੁਤਾਬਕ। ਚੱਡਾ ਦੇਖ ਕੇ ਵੀ ਲੱਗਦਾ ਚੱਡਾ ਐਨ ਪੂਰਾ। ਨਾਲੇ ਇੱਕ ਇਹ ਆ ਵੀ ਟਾਈਟ ਚੱਡੇ ਇਹਦੀਆਂ ਬੱਕਰੀਆਂ ਇੱਥੇ ਜਿੰਨੀਆਂ ਵੀ ਅਸੀਂ ਦੇਖੀਆਂ, ਐਨ ਪੂਰੇ ਟਾਈਟ ਅਡਰ, ਛੋਟੇ ਛੋਟੇ ਥਣ ਆ, ਪੂਰੇ ਕੰਪੈਕਟ ਜੇ, ਮਤਲਬ ਫਿੱਟ ਪਈਆਂ ਆ। ਇਹਨਾਂ ਦੇ ਸਾਇਰ ਤੇ ਡੈਮ ਦੀ ਇਨਫੋਰਮੇਸ਼ਨ ਆ ਦੋਨੋਂ ਬੱਕਰੀਆਂ ਦੇ। ਨਾਲੇ ਆਪਣੇ ਉੱਥੇ ਮੈਂ ਦੇਖੀਆਂ ਕਈਆਂ ਦੀ ਵੀਡੀਓ, ਇਨਬਰੀਡ ਨੂੰ ਆਪਣੇ ਸਾਰੇ ਕਹਿੰਦੇ ਆ ਵੀ ਕੋਈ ਚੱਕਰ ਨਹੀਂ ਹੈ ਇਨਬਰੀਡ ਦਾ, ਪਰ ਜਿੰਨੇ ਵੀ ਮੈਂ ਗੋਰਿਆਂ ਦੇ ਫਾਰਮਾਂ ਤੇ ਗਿਆ, ਗਾਵਾਂ ਵਾਲਿਆਂ ਦੇ, ਮੱਝਾਂ ਵਾਲਿਆਂ ਦੇ, ਹੁਣ ਬੱਕਰੀਆਂ ਵਾਲਿਆਂ ਦੇ ਵੀ, ਇਹ ਇਨਬਰੀਡ ਨੂੰ ਜਮਾਂ ਕਾਟੀ ਮਾਰਦੇ ਆ ਵੀ ਇਨਬਰੀਡ ਨਹੀਂ ਜਾਇਜ਼ ਹੈਗੀ। ਚਲੋ ਜੀ, ਬਾਕੀ ਹੋਰ ਦਿਖਾਉਂਦੇ ਆ ਤੁਹਾਨੂੰ।